ਲਾਲਪੁਰਾ ਨੂੰ ਵੱਡਾ ਝਟਕਾ, ਹੈ ਨਾ, ਹਾਈ ਕੋਰਟ ਵੱਲੋਂ ਲਾਲਪੁਰਾ ਨੂੰ ਵੱਡਾ ਝਟਕਾ।
ਹੂੰ
ਚੋਣਾਂ ਦੇ ਵਿੱਚੋਂ ਅਸੀਂ ਪਹਿਲਾਂ ਨਿਕਲ ਕੇ ਚੋਣਾਂ 'ਚ ਵੜ ਗਏ ਸੀ ਅਤੇ ਹੁਣ ਫਿਰ ਚੋਣਾਂ 'ਚੋਂ ਨਿਕਲ ਕੇ ਆਏ ਹਾਂ ਅਤੇ ਆਸਾਰ ਜੇ ਉੱਦਾਂ ਦੇ ਹੀ ਬਣਦੇ ਜਾਂਦੇ ਕਿ ਕਿਤੇ ਫੇਰ ਨਾ ਸਾਨੂੰ ਵੋਟਾਂ ਵਾਲੇ ਪਾਸੇ ਤੁਰਨਾ ਪਵੇ।
ਨਹੀਂ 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 ਨਹੀਂ, ਐਸਾ ਨਹੀਂ।
ਪਰ ਮਿੰਟੂ ਜੀ, ਜਿਸ ਤਰ੍ਹਾਂ ਵਾਰ-ਵਾਰ ਇਹ ਪਟੀਸ਼ਨਾਂ ਰੱਦ ਹੋ ਰਹੀਆਂ ਨੇ, ਹੁਣ ਇਹਨੂੰ ਕੀ ਸਮਝੀਏ?
ਨਹੀਂ, ਪਟੀਸ਼ਨ ਅੱਗੇ ਰੱਦ ਨਹੀਂ ਹੋਈ।
ਹੂੰ
ਅੱਗੇ ਕੀ ਸੀਗਾ ਕਿ ਕੋਰਟ ਨੇ ਫੌਰੀ ਸਟੇ ਨਹੀਂ ਦਿੱਤਾ।
ਜੀ।
ਅੰਡਰਸਟੂਡ ਕਰਿਓ ਕਿ ਤੁਸੀਂ ਕਨਵਿਕਟਡ ਹੋ ਕਿਸੇ ਵੀ ਕੇਸ ਦੇ ਵਿੱਚ, ਝੂਠੇ ਸੱਚੇ ਜੋ ਮਰਜ਼ੀ ਹੈ। ਹੁਣ ਲਾਲਪੁਰਾ ਦੇ ਸਮਰਥਕ ਤੇ ਕਹਿੰਦੇ ਆ ਕਿ ਉਹਨਾਂ ਨੂੰ ਸਜ਼ਾ ਹੀ ਗਲਤ ਹੋਈ ਆ।
ਹੂੰ
ਠੀਕ ਹੈ ਜੀ, ਚਲੋ ਗਲਤ ਹੈ ਸਹੀ ਹੈ, ਕੋਰਟ ਚੋਂ ਜਦੋਂ ਵੀ ਕੋਈ ਕਨਵਿਕਟਡ ਹੋ ਗਿਆ ਬੰਦਾ ਤਾਂ ਉਹਦਾ ਸਭ ਤੋਂ ਪਹਿਲਾ ਯਤਨ ਕੀ ਹੋਏਗਾ ਕਿ ਕਨਵਿਕਸ਼ਨ ਨੂੰ ਸਟੇ ਕਰਵਾ ਲਓ।
ਜੀ।
ਹੁਣ ਸਟੇ ਦਾ ਮਤਲਬ ਕੀ ਹੁੰਦਾ ਪੰਜਾਬੀ ਚ ਕਹੋਗੇ ਤਾਂ ਰੋਕ।
ਹੂੰ ਇੱਕ ਸਮੇਂ ਵਾਸਤੇ ਰੋਕ।
ਹਾਂਜੀ, ਵੀ ਉਹ ਸਟੇ ਹੋ ਗਈ। ਹੁਣ ਜਦੋਂ ਸਜ਼ਾ ਸਟੇ ਹੋ ਗਈ ਤੇ ਸਜ਼ਾ ਦੇ ਨਾਲ ਜੁੜੀਆਂ ਚੀਜ਼ਾਂ ਦੂਜੀਆਂ ਜਿਹੜੀਆਂ ਪ੍ਰਭਾਵਸ਼ਾਲੀ ਹੁੰਦੀਆਂ ਨੇ, ਖਾਸ ਤੌਰ ਤੇ ਕਿ ਸਜ਼ਾ ਹੋਈ ਤੋਂ ਜਿਹੜੀ ਤੁਹਾਡੀ ਵਿਧਾਨ ਸਭਾ ਜਾਂ ਲੋਕ ਸਭਾ ਜਾਂ ਰਾਜ ਸਭਾ ਦੀ ਮੈਂਬਰੀ ਜਾਣੀ ਆ ਦੋ ਸਾਲ ਜਾਂ ਦੋ ਸਾਲ ਵੱਧ ਕੈਦ ਤੋਂ, ਤਾਂ ਜਦੋਂ ਸਟੇ ਹੋ ਗਈ ਤਾਂ ਫਿਰ ਉਹ ਕਾਰਵਾਈ ਵੀ ਤਾਂ ਸਟੇ ਹੋ ਗਈ ਨਾ ਨਾਲ, ਸਮਝਦੇ ਹੋ?
ਹੂੰ ਜੀ। ਹੂੰ
ਤਾਂ ਇਹਨਾਂ ਨੇ ਜਾ ਕੇ ਫੌਰੀ ਤੌਰ ਤੇ ਕਿਹਾ ਕਿ ਸਾਨੂੰ ਰਾਹਤ ਦਿਓ।
ਜੀ ਜੀ।
ਕੋਰਟ ਨੇ ਦੋ ਸੁਣਵਾਈਆਂ ਕੀਤੀਆਂ, ਫੌਰੀ ਰਾਹਤ ਯਾਨੀ ਸਟੇ ਨਹੀਂ ਦਿੱਤਾ।
ਹੂੰ
ਉਹ ਤੋਂ ਬਾਅਦ ਫਿਰ ਅੱਜ ਹੁਣ ਡਿਟੇਲਡ ਆਰਡਰ ਤਾਂ ਨਹੀਂ ਆਏ, ਪਰ ਮੀਡੀਆ ਦੀ ਜਿਹੜੀ ਗਰਮਾ ਗਰਮ ਖਬਰ ਹੈ ਕਿ ਝਟਕਾ ਜੀ ਫਲਾਣਾ ਧਮਕਾਣਾ।
ਜੀ।
ਵੈਸੇ ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਸ਼ਾਇਦ ਇਹ ਮਾਮਲਾ ਸੁਪਰੀਮ ਕੋਰਟ ਤੱਕ ਜਾਏਗਾ, ਸੁਪਰੀਮ ਕੋਰਟ ਦੇ ਵਿੱਚੋਂ ਸਟੇ ਹੋ ਜਾਣੀ ਆ ਸਜ਼ਾ, ਇਹ ਕੋਈ ਵੱਡੀ ਗੱਲ ਨਹੀਂ ਹੈ।
ਹੂੰ ਜੀ।
ਸਜ਼ਾ ਸਟੇ ਅੱਗੇ ਵੀ ਹੋਈ ਆ ਕਈ ਮਾਮਲਿਆਂ ਦੇ ਵਿੱਚ, ਪਰ ਜਿਵੇਂ ਆਪਾਂ ਦੇਖੀਏ ਰਾਹੁਲ ਗਾਂਧੀ ਦੀ ਮਿਸਾਲ ਆਪਣੇ ਸਾਹਮਣੇ ਆ ਕਿ ਤੁਸੀਂ ਵੇਖੋ ਕਿੱਦਾਂ ਰਾਹੁਲ ਗਾਂਧੀ ਦੀ ਮੈਂਬਰਸ਼ਿਪ ਗਈ, ਹਾਈ ਕੋਰਟ ਨੇ ਝਟਕਾ ਦਿੱਤਾ, ਸੁਪਰੀਮ ਕੋਰਟ 'ਚ ਗਏ, ਸੁਪਰੀਮ ਕੋਰਟ ਨੇ ਰਾਹਤ ਦਿੱਤੀ ਸੀ।
ਜੀ।
ਪਰ ਇੱਥੇ ਸੁਪਰੀਮ ਕੋਰਟ 'ਚ ਵੀ ਮਾਮਲਾ ਥੋੜਾ ਟੇਢਾ ਹੋਏਗਾ। ਕਿਉਂ? ਕਿਉਂਕਿ ਜਨਾਬ ਇਹ ਮਾਮਲਾ ਨਾਲ S C S T act ਤੇ ਔਰਤ ਨਾਲ ਜੁੜਿਆ ਹੋਇਆ ਹੈ।
act ਨਾਲ ਜੁੜਿਆ ਹੋਇਆ ਜੀ।
ਠੀਕ ਹੈ ਨਾ ਜੀ। ਸੁਪਰੀਮ ਕੋਰਟ ਨੇ ਇਹ ਚੀਜ਼ਾਂ ਵੇਖਣੀਆਂ ਕਿ ਇੱਕ ਤੇ ਮੰਨ ਲਓ ਪੋਲੀਟੀਸ਼ੀਅਨ ਹੈ ਕੋਈ, ਉਹਨੇ ਮਤਲਬ ਮਾਣਹਾਨੀ ਦੇ ਕੇਸ ਦੇ ਵਿੱਚ ਸਜ਼ਾ ਖਾਧੀ ਆ, ਤਾਂ ਕੋਰਟ ਨੇ ਉਹਨੂੰ ਅਲੱਗ ਤਰੀਕੇ ਨਾਲ, ਅਲੱਗ ਨਜ਼ਰੀਏ ਨਾਲ ਡੀਲ ਕਰਨਾ ਹੈ।
ਹੂੰ ਜੀ। ਹੂੰ
ਜੇ ਕੋਈ ਔਰਤ ਦਾ ਮਾਮਲਾ ਹੈ ਜਾਂ ਸਕੈਮ ਕੋਈ ਘੁਟਾਲਾ ਹੈ ਕਥਿਤ ਤੌਰ ਤੇ, ਤਾਂ ਫਿਰ ਉਹਨਾਂ ਨੇ ਉਸ ਤਰੀਕੇ ਨਾਲ ਡੀਲ ਕਰਨਾ ਹੈ।
ਜੀ।
ਤਾਂ ਮਨਜਿੰਦਰ ਸਿੰਘ ਲਾਲਪੁਰਾ ਵਾਸਤੇ ਹੁਣ ਆਪਸ਼ਨ ਤੇ ਸੁਪਰੀਮ ਕੋਰਟ ਦਾ ਹੀ ਆ।
ਖੜੇ ਪੈਰ ਇਹ ਮਤਲਬ ਕਿ ਜਿਮਨੀ ਚੋਣ ਨਹੀਂ ਹੋਣ ਜਾ ਰਹੀ, ਪਹਿਲੀ ਗੱਲ ਆਪਾਂ ਇਹ ਕਰ ਰਹੇ ਹਾਂ।
ਹੂੰ
ਕਿਉਂ? ਕਿਉਂਕਿ ਸੁਪਰੀਮ ਕੋਰਟ ਦਾ ਹਾਲੇ ਰਸਤਾ ਤੈਅ ਕਰਨਾ ਹੈ।
ਜੀ ਜੀ
ਤੇ ਦੂਜੀ ਗੱਲ ਇਹ ਕਿ ਹਾਲੇ ਤੱਕ ਤੇ ਮਨਜਿੰਦਰ ਸਿੰਘ ਲਾਲਪੁਰਾ ਦੀ ਮੈਂਬਰਸ਼ਿਪ ਤੇ ਫੈਸਲਾ ਹੀ ਨਹੀਂ ਹੋਇਆ। ਤੁਸੀਂ ਵੇਖੋ ਕਿ ਇਸ ਸਰਕਾਰ ਦੇ ਕੰਮ ਬੜੇ ਨਿਆਰੇ ਨੇ, ਕੰਮ ਬੜੇ ਵੱਲੇ ਨੇ ਕਿ ਸੁਖੀ ਸਾਹਿਬ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਇਹਨਾਂ ਨੇ ਬਕਾਇਦਾ, ਉਹਦੇ ਵਿੱਚ ਉਹਨਾਂ ਨੂੰ ਚੇਅਰਮੈਨੀ ਦੇ ਨਾਲ ਵੀ ਨਵਾਜ਼ਿਆ ਹੋਇਆ।
ਜੀ।
ਪਟੀਸ਼ਨ ਹਾਈ ਕੋਰਟ ਫਿਰਦੀ, ਹਾਈ ਕੋਰਟ ਨੇ ਹੁਣ ਸਪੀਕਰ ਤੋਂ ਪੁੱਛਿਆ ਬਕਾਇਦਾ ਕਿ ਭਾਈ ਕਦੋਂ ਕੋਈ ਫੈਸਲਾ ਲਓਗੇ, ਕਦੋਂ ਕੋਈ ਸ਼ੁਭ ਘੜੀ ਆਏਗੀ, ਜਦੋਂ ਤੁਹਾਨੂੰ ਫੁਰਸਤ ਮਿਲੇਗੀ।
ਹੂੰ ਜੀ।
ਤਾਂ ਇਹ ਕੋਰਟ ਨੇ ਨਹੀਂ ਕਿਹਾ, ਵੈਸੇ ਤੇ ਆਪਾਂ ਕਹਿ ਰਹੇ ਹਾਂ ਵੀ ਕੋਰਟ ਤੇ ਕਹਿਣ ਦਾ ਮਤਲਬ ਕਿ ਦੱਸੋ ਬਾਈ ਕਦੋਂ ਐਕਸ਼ਨ ਹੋਏਗਾ, ਕਿਉਂਕਿ ਦਲ ਬਦਲੀ ਬਣਦੀ ਆ।
ਕਾਰਜਕਾਲ ਲਗਭਗ ਪੂਰਾ ਹੋਣ ਵਾਲਾ ਹੋ ਗਿਆ ਜੀ।
ਉਹਦੇ ਵਿੱਚ ਤੁਸੀਂ ਦੇਖੋਗੇ ਤਾਂ ਮੇਰੇ ਖਿਆਲ ਦੇ ਨਾਲ ਐਚ ਸੀ ਅਰੋੜਾ ਪਟੀਸ਼ਨ ਕਰਤਾ ਨੇ। ਤਾਂ ਮਤਲਬ ਕਿ ਇਹ ਜਿਹੜੀ ਮੈਂਬਰਸ਼ਿਪ ਸੀ ਇਹਨਾਂ ਦੀ ਜਾਂਦੀ ਤਾਂ ਪਹਿਲੇ ਦਿਨ ਤੋਂ ਹੀ ਸੀ, ਪਰ ਇਹ ਬਚੀ ਰਹੀ, ਬਚੀ ਰਹੀ, ਬਚੀ ਰਹੀ।
ਜੀ।
ਉਹ ਤੇ ਜੇਲ੍ਹ ਕੈਂਪਸ ਦੇ ਵਿੱਚ ਕਹਿ ਲਓ ਕਿ ਜੇਲ੍ਹ ਕੈਂਪਸ ਹੀ ਕਹੂੰਗਾ ਇਹਨਾਂ ਵਾਸਤੇ, ਜਿਵੇਂ ਯੂਨੀਵਰਸਿਟੀ ਕੈਂਪਸ ਹੁੰਦਾ, ਵਿੱਚ ਹੋਸਟਲ ਹੁੰਦਾ, ਤਾਂ ਉਹ ਤੇ ਇੱਕ ਮਤਲਬ ਕਿ ਕੈਂਪਸ ਦੇ ਹੋਸਟਲ ਦੇ ਵਿੱਚ ਠਹਿਰੇ ਹੋਏ ਨੇ।
ਹੂੰ ਜੀ।
ਮੁਲਾਕਾਤਾਂ ਹੁੰਦੀਆਂ, ਦਿੱਲੀ ਤੋਂ ਵੀ ਆਉਂਦੀਆਂ ਕੁਛ ਸ਼ਾਹ ਮਤਲਬ ਕਿ ਕਹਿ ਲਓ ਕਿ ਸ਼ਖਸੀਅਤਾਂ ਜਿਹੜੀਆਂ ਨਾ ਖਾਸਮ ਖਾਸ, ਉਹ ਵੀ ਆਉਂਦੀਆਂ ਨੇ, ਆ ਦਫ਼ਤਰੀ ਵੀ ਚਲੇ ਜਾਂਦੇ ਆ।
ਦਫ਼ਤਰੀ ਦਫ਼ਤਰੀ ਕੰਮਕਾਰ ਵੀ ਚੱਲੀ ਜਾਂਦੇ ਆ।
ਤਾਂ ਮਤਲਬ ਕਿ ਹੁਣ ਇਹ ਸੀਗਾ ਕਿ ਮੈਂਬਰਸ਼ਿਪ ਤੇ ਫੈਸਲਾ ਜਿਹੜਾ ਉਹ ਸੁਪਰੀਮ ਕੋਰਟ ਜਦੋਂ ਇਹ ਪਟੀਸ਼ਨ ਲਈ ਜਾਣਗੇ, ਮੈਂ ਜਿਵੇਂ ਕਿਹਾ ਕਿ ਥੋੜਾ ਟੇਢਾ ਹੋ ਸਕਦਾ ਸਟੇ ਹੋ ਜਾਵੇ, ਹੋ ਸਕਦਾ, ਦੋਨੇ ਸੰਭਾਵਨਾਵਾਂ ਨੇ।
ਹੂੰ ਹੂੰ ਜੀ।
ਤਾਂ ਪਰ ਉੱਥੇ ਸੁਪਰੀਮ ਕੋਰਟ ਸ਼ਾਇਦ, ਕਿਉਂਕਿ ਸੁਪਰੀਮ ਕੋਰਟ ਨੇ ਤਾਂ ਸਾਰਾ ਕੁਝ ਤੈਅ ਕੀਤਾ ਹੋਇਆ, ਸੁਪਰੀਮ ਕੋਰਟ ਹੋ ਸਕਦਾ ਜੇ ਇਹਨਾਂ ਦੇ ਵਕੀਲ, ਹੁਣ ਵਕੀਲ ਤਾਂ ਦੇਖੋ ਗੱਲ ਇਹ ਹੈ ਕਿ ਜਾਂ ਤੇ ਉਹ ਨਿੱਜੀ ਤੌਰ ਤੇ ਉੱਥੇ ਆਪਣੇ ਵਕੀਲ ਖੜੇ ਕਰਨ ਤਾਂ ਠੀਕ ਹੈ, ਪਰ ਇਧਰੋਂ ਜੇ ਸਰਕਾਰੀ ਪੱਖ ਤੋਂ ਹੋਣਗੇ ਉਹ ਤੇ ਸਰਕਾਰ ਦੇ ਵਕੀਲ ਹੀ ਹੁੰਦੇ ਨੇ ਨਾ।
ਹੂੰ ਜੀ
ਪਰ ਜੇ ਸੁਪਰੀਮ ਕੋਰਟ ਦਾ ਧਿਆਨ ਉਧਰ ਚਲਾ ਗਿਆ ਕਿ ਬਈ ਇਹਦੀ ਮੈਂਬਰਸ਼ਿਪ ਦਾ ਕੀ ਫੈਸਲਾ ਕੀਤਾ ਤੁਸੀਂ, ਤਾਂ ਸੁਪਰੀਮ ਕੋਰਟ ਨੇ ਇਹ ਚੀਜ਼ਾਂ ਨਿਰਧਾਰਤ ਕੀਤੀਆਂ ਹੋਈਆਂ ਨੇ, ਤੈਅ ਕੀਤੀਆਂ ਹੋਈਆਂ ਨੇ, ਤਾਂ ਮੈਨੂੰ ਲੱਗਦਾ ਕਿ ਉੱਥੇ ਖੁੰਬ ਠੱਪੀ ਜਾਊਗੀ, ਮੱਕੂ ਠੱਪਿਆ ਜਾਊਗਾ ਕਿ ਤੁਸੀਂ ਮੈਂਬਰਸ਼ਿਪ ਤੇ ਫੈਸਲਾ ਕਿਉਂ ਨਹੀਂ ਲਿਆ।
ਹੂੰ ਜੀ।
ਤਾਂ ਖੈਰ ਗੱਲ ਇਹ ਆ ਕਿ ਜਿਹੜਾ ਆਪਾਂ ਕਹਿੰਦੇ ਹਾਂ ਨਾ ਕਿ ਫੌਰੀ ਇਲੈਕਸ਼ਨ ਹੋ ਜਾਏਗਾ ਵੀ ਜਿਮਨੀ ਚੋਣ ਆ ਗਈ, ਉਹ ਹਾਲੇ ਮਤਲਬ ਚਾਂਸ ਗਾਂਹ ਕੀ ਬਣਦਾ ਉਹ ਤੇ ਬਾਅਦ ਦੀ ਗੱਲ ਹੈ, ਪਰ ਫੌਰੀ ਤੌਰ ਤੇ ਇਹਦੀ ਸੰਭਾਵਨਾ ਬਹੁਤ ਘੱਟ ਹੈ।
ਹੂੰ ਉਹ ਚਲੋ ਸੰਭਾਵਨਾ ਨਹੀਂ ਹੈ, ਪਰ ਜਿਵੇਂ ਅੱਜ ਸੁਪਰੀਮ ਕੋਰਟ ਵਾਲਾ ਰਸਤਾ ਪਿਆ, ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਕਿਉਂਕਿ ਹਾਂਜੀ ਸੁਪਰੀਮ ਕੋਰਟ ਦਾ ਰਸਤਾ ਹੈ, ਸੁਪਰੀਮ ਕੋਰਟ ਚੋਂ ਫਿਰ ਆਪਾਂ ਨੂੰ ਇਹ ਪਤਾ ਲੱਗੇਗਾ ਕਿ ਇਹਨਾਂ ਦਾ ਜਿਹੜਾ ਸਟੇ ਆ ਉਹ ਮਿਲਦਾ ਹੈ ਕਿ ਨਹੀਂ ਮਿਲਦਾ, ਫਿਰ ਉਸ ਤੋਂ ਬਾਅਦ ਚੀਜ਼ਾਂ ਜਿਹੜੀਆਂ ਨੇ ਉਹ ਅੱਗੇ ਤੈਅ ਹੋਣਗੀਆਂ।
ਹੂੰ ਜੀ ਮਿੰਟੂ ਜੀ। ਜੀ ਪਰਮਿੰਦਰ ਕੌਰ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਬਲਵੀਰ ਖਿੱਚਰ ਜੀ, ਤੁਹਾਡਾ ਵੀ ਸਵਾਗਤ ਹੈ ਜੀ। ਕਮਲ ਸਿੰਘ ਪਿੰਡੋ ਜੀ, ਬਹੁਤ ਸ਼ੁਕਰੀਆ ਤੁਹਾਡਾ, ਕਹਿੰਦੇ ਕਿ ਦੋ ਸਾਲ ਤੋਂ ਪ੍ਰੋਗਰਾਮ ਦੇਖ ਰਹੇ ਹਾਂ ਤੇ ਪਹਿਲੀ ਵਾਰੀ ਕਮੈਂਟ ਕੀਤਾ, ਇਹ ਵੀ ਬਹੁਤ ਵੱਡੀ ਗੱਲ ਹੈ ਭਾਜੀ, ਬਹੁਤ ਸ਼ੁਕਰੀਆ, ਤੁਹਾਡਾ ਸਵਾਗਤ ਹੈ। ਜਸਪ੍ਰੀਤ ਜੀ, ਰਾਜੀਵ ਕੁਮਾਰ ਜੀ, ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਤੇ ਰਾਜ ਕੁਮਾਰ ਜੀ ਕਹਿੰਦੇ ਕਿ ਦੋ ਬੰਦੇ ਹੋਰ ਪੱਟੇ ਜਾਣਗੇ, ਕਹਿੰਦੇ ਕਾਂਗਰਸ ਤੇ ਅਕਾਲੀ ਦਲ ਦੇ। ਹੁਣ ਦੇਖੋ ਇਹਨਾਂ ਕੋਲ ਕਿਸ ਤਰ੍ਹਾਂ ਦੀ ਜਾਣਕਾਰੀ ਹੈ।
ਚਲੋ ਦੇਖਦੇ ਹਾਂ, ਆਪੋ ਆਪਣੀ ਜਾਣਕਾਰੀ ਦਾ ਦਾਇਰਾ ਹੈ ਨਾ ਜੀ।
ਹੂੰ
ਹੋ ਸਕਦਾ ਹੈ ਕਿ ਇਹਨਾਂ ਦੀ ਜਾਣਕਾਰੀ ਦਾ ਦਾਇਰਾ ਸਾਡੇ ਨਾਲੋਂ ਵੀ ਵਸੀ ਹੋਵੇ, ਤਾਂ ਲੱਗ ਜੂ ਪਤਾ।
ਜੀ,
ਸਗੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਰਹਿੰਦੀ, ਅਸੀਂ ਵੀ ਕਹਿਣ ਜੋਗੇ ਹੋ ਜਾਂਗੇ। ਸਾਡੀ ਆਡੀਅੰਸ ਚੋਂ ਤਾਂ ਭਾਈ ਇੱਕ ਨੇ ਪਹਿਲਾਂ ਹੀ ਕਹਿਤਾ ਸੀਗਾ ਸੱਜਣ ਨੇ।
ਪਹਿਲਾਂ ਹੀ ਕਹਤਾ ਸੀ। ਬਿਲਕੁਲ ਜੀ। ਲਾਲਪੁਰਾ ਨੂੰ ਵੱਡਾ ਝਟਕਾ ਹੈ ਨਾ, ਹਾਈ ਕੋਰਟ ਵੱਲੋਂ ਲਾਲਪੁਰਾ ਨੂੰ ਵੱਡਾ ਝਟਕਾ।
ਹੂੰ
ਚੋਣਾਂ ਦੇ ਵਿੱਚੋਂ ਅਸੀਂ ਪਹਿਲਾਂ ਨਿਕਲ ਕੇ ਚੋਣਾਂ 'ਚ ਵੜ ਗਏ ਸੀ ਤੇ ਹੁਣ ਫਿਰ ਚੋਣਾਂ 'ਚੋਂ ਨਿਕਲ ਕੇ ਆਏ ਹਾਂ, ਤੇ ਆਸਾਰ ਜੇ ਉੱਦਾਂ ਦੇ ਹੀ ਬਣਦੇ ਜਾਂਦੇ ਕਿ ਕਿਤੇ ਫੇਰ ਨਾ ਸਾਨੂੰ ਵੋਟਾਂ ਵਾਲੇ ਪਾਸੇ ਤੁਰਨਾ ਪਵੇ।
ਨਹੀਂ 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 ਨਹੀਂ, ਐਸਾ ਨਹੀਂ।
ਪਰ ਮਿੰਟੂ ਜੀ, ਜਿਸ ਤਰ੍ਹਾਂ ਵਾਰ-ਵਾਰ ਇਹ ਪਟੀਸ਼ਨਾਂ ਰੱਦ ਹੋ ਰਹੀਆਂ ਨੇ, ਹੁਣ ਇਹਨੂੰ ਕੀ ਸਮਝੀਏ?
ਨਹੀਂ, ਪਟੀਸ਼ਨ ਅੱਗੇ ਰੱਦ ਨਹੀਂ ਹੋਈ।
ਹੂੰ
ਅੱਗੇ ਕੀ ਸੀਗਾ ਕਿ ਕੋਰਟ ਨੇ ਫੌਰੀ ਸਟੇ ਨਹੀਂ ਦਿੱਤਾ।
ਜੀ।
ਅੰਡਰਸਟੂਡ ਕਰਿਓ ਕਿ ਤੁਸੀਂ ਕਨਵਿਕਟਡ ਹੋ ਕਿਸੇ ਵੀ ਕੇਸ ਦੇ ਵਿੱਚ, ਝੂਠੇ ਸੱਚੇ ਜੋ ਮਰਜ਼ੀ ਹੈ। ਹੁਣ ਲਾਲਪੁਰਾ ਦੇ ਸਮਰਥਕ ਤੇ ਕਹਿੰਦੇ ਆ ਕਿ ਉਹਨਾਂ ਨੂੰ ਸਜ਼ਾ ਹੀ ਗਲਤ ਹੋਈ ਆ।
ਹੂੰ
ਠੀਕ ਹੈ ਜੀ, ਚਲੋ ਗਲਤ ਹੈ ਸਹੀ ਹੈ, ਕੋਰਟ ਚੋਂ ਜਦੋਂ ਵੀ ਕੋਈ ਕਨਵਿਕਟਡ ਹੋ ਗਿਆ ਬੰਦਾ ਤਾਂ ਉਹਦਾ ਸਭ ਤੋਂ ਪਹਿਲਾ ਯਤਨ ਕੀ ਹੋਏਗਾ ਕਿ ਕਨਵਿਕਸ਼ਨ ਨੂੰ ਸਟੇ ਕਰਵਾ ਲਓ।
ਜੀ।
ਹੁਣ ਸਟੇ ਦਾ ਮਤਲਬ ਕੀ ਹੁੰਦਾ ਪੰਜਾਬੀ ਚ ਕਹੋਗੇ ਤਾਂ ਰੋਕ।
ਹੂੰ ਇੱਕ ਸਮੇਂ ਵਾਸਤੇ ਰੋਕ।
ਹਾਂਜੀ, ਵੀ ਉਹ ਸਟੇ ਹੋ ਗਈ। ਹੁਣ ਜਦੋਂ ਸਜ਼ਾ ਸਟੇ ਹੋ ਗਈ ਤੇ ਸਜ਼ਾ ਦੇ ਨਾਲ ਜੁੜੀਆਂ ਚੀਜ਼ਾਂ ਦੂਜੀਆਂ ਜਿਹੜੀਆਂ ਪ੍ਰਭਾਵਸ਼ਾਲੀ ਹੁੰਦੀਆਂ ਨੇ, ਖਾਸ ਤੌਰ ਤੇ ਕਿ ਸਜ਼ਾ ਹੋਈ ਤੋਂ ਜਿਹੜੀ ਤੁਹਾਡੀ ਵਿਧਾਨ ਸਭਾ ਜਾਂ ਲੋਕ ਸਭਾ ਜਾਂ ਰਾਜ ਸਭਾ ਦੀ ਮੈਂਬਰੀ ਜਾਣੀ ਆ ਦੋ ਸਾਲ ਜਾਂ ਦੋ ਸਾਲ ਵੱਧ ਕੈਦ ਤੋਂ, ਤਾਂ ਜਦੋਂ ਸਟੇ ਹੋ ਗਈ ਤਾਂ ਫਿਰ ਉਹ ਕਾਰਵਾਈ ਵੀ ਤਾਂ ਸਟੇ ਹੋ ਗਈ ਨਾ ਨਾਲ, ਸਮਝਦੇ ਹੋ?
ਹੂੰ ਜੀ। ਹੂੰ
ਤਾਂ ਇਹਨਾਂ ਨੇ ਜਾ ਕੇ ਫੌਰੀ ਤੌਰ ਤੇ ਕਿਹਾ ਕਿ ਸਾਨੂੰ ਰਾਹਤ ਦਿਓ।
ਜੀ ਜੀ।
ਕੋਰਟ ਨੇ ਦੋ ਸੁਣਵਾਈਆਂ ਕੀਤੀਆਂ, ਫੌਰੀ ਰਾਹਤ ਯਾਨੀ ਸਟੇ ਨਹੀਂ ਦਿੱਤਾ।
ਹੂੰ
ਉਹ ਤੋਂ ਬਾਅਦ ਫਿਰ ਅੱਜ ਹੁਣ ਡਿਟੇਲਡ ਆਰਡਰ ਤਾਂ ਨਹੀਂ ਆਏ, ਪਰ ਮੀਡੀਆ ਦੀ ਜਿਹੜੀ ਗਰਮਾ ਗਰਮ ਖਬਰ ਹੈ ਕਿ ਝਟਕਾ ਜੀ ਫਲਾਣਾ ਧਮਕਾਣਾ।
ਜੀ।
ਵੈਸੇ ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਸ਼ਾਇਦ ਇਹ ਮਾਮਲਾ ਸੁਪਰੀਮ ਕੋਰਟ ਤੱਕ ਜਾਏਗਾ, ਸੁਪਰੀਮ ਕੋਰਟ ਦੇ ਵਿੱਚੋਂ ਸਟੇ ਹੋ ਜਾਣੀ ਆ।